ਮੈਂ ਫੇਸਬੁੱਕ ਤੇ ਦੇਖ ਰਿਹਾ ਸੀ ਵੀ ਕਿਸੇ ਵੀਰ ਨੇ ਵੀਡੀਓ ਪਾਈ ਆ ਵੀ ਸ਼ੰਭੂ ਬਾਡਰ ਤੋੜ ਦਿੱਤਾ ਗਿਆ ਤੇ ਕਿਸਾਨ ਯਾਨੀ ਕਿ ਦਿੱਲੀ ਨੂੰ ਕੂਚ ਕਰ ਚੁੱਕੇ ਨੇ। ਤੇ ਦੋਸਤੋ, ਇਸ ਖਬਰ ਵਿੱਚ ਕਿੰਨੀ ਕੁ ਸੱਚਾਈ ਆ, ਮੈਂ ਤੁਹਾਨੂੰ ਦੱਸ ਦਿੰਨਾ। ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਨਾ। ਤਾਂ ਦੋਸਤੋ, ਆਹ ਵੀਡੀਓ ਜੀ, ਆਹ ਦੇਖ ਲਓ ਤੁਸੀਂ, ਸਾਹਮਣੇ ਤੁਹਾਡੇ ਚੱਲੀ ਜਾਂਦੀ, ਮੈਂ ਚਲਾ ਕੇ ਵਿਖਾ ਦੇਣਾ ਜੀ। PB 19 black D channel ਆ, ਬਿਗ ਬ੍ਰੇਕਿੰਗ ਨਿਊਜ਼, ਸ਼ੰਭੂ ਬੈਰੀਅਰ, ਕਿਸਾਨ ਆਗੇ ਬੜ੍ਹੇ, ਹਿੰਦੀ ਚ ਹੈ ਜੀ ਇਹ। ਤੇ ਆਹ ਦੇਖੋ ਜੀ, ਪੁਰਾਣੀ ਵੀਡੀਓ ਚੱਕ ਕੇ, ਇਹ ਪੁਰਾਣੀ ਸਿੰਘੂ ਬਾਰਡਰ ਵੇਲੇ ਦੀ ਵੀਡੀਓ ਚੱਕ ਕੇ ਨਾ ਦੋਸਤੋ, ਇਹ ਕਿਸੇ ਵੀਰ ਨੇ ਹੁਣ ਪਾਤੀ ਤੇ ਇਹਨੂੰ ਘੱਟੋ ਘੱਟ ਵੀ 24 ਲੱਖ ਬੰਦਿਆਂ ਨੇ ਦੇਖ ਲਿਆ। ਤਾਂ ਦੋਸਤੋ, ਇਹ ਸੱਚਾਈ ਨਹੀਂ ਗੀ, ਕਿਉਂਕਿ ਜਦੋਂ ਇਹ ਵੀਡੀਓ ਪਾਈ ਸੀ ਉਸ ਵਕਤ ਅਸੀਂ ਸ਼ੰਭੂ ਬਾਰਡਰ ਤੇ ਹੀ ਸੀਗੇ। ਜੇਕਰ ਅਸੀਂ ਉਸ ਵਕਤ ਸ਼ੰਭੂ ਬਾਰਡਰ ਤੇ ਸੀ ਤਾਂ ਘੱਟੋ ਘੱਟ ਵੀ ਲਾ ਲਓ ਵੀ ਘੰਟਾ ਪਹਿਲਾਂ ਇਹ ਵੀਡੀਓ ਬਣੀ ਹੋਣੀ ਚਾਹੀਦੀ ਹੈ, ਹੈ ਨਾ। ਉਸ ਤੋਂ ਬਾਅਦ 21 ਘੰਟੇ ਨੂੰ ਪਾਈ ਨੂੰ ਹੋ ਗਏ ਆ ਤੇ ਉਸ ਵਕਤ ਅਸੀਂ ਸ਼ੰਭੂ ਬਾਰਡਰ ਤੇ ਸੀ। ਤੇ ਇਹ ਦੋਸਤੋ ਵੀਡੀਓ ਬਿਲਕੁਲ ਫੇਕ ਆ। ਤਾਂ ਇਹ ਫੇਕ ਵੀਡੀਓ ਪਾਉਣ ਦਾ ਮੇਰੇ ਹਿਸਾਬ ਨਾਲ ਕੋਈ ਤੰਜ ਨਹੀਂ ਬਣਦਾ, ਕਿਉਂਕਿ ਜਿਵੇਂ ਮੈਂ ਵੀਡੀਓ ਪਾਈ ਹੋਈ ਹੈ, ਜਿਵੇਂ ਕਿ ਉੱਥੇ ਸਿਕਿਉਰਿਟੀ ਹੈ, ਕਿਉਂਕਿ ਸ਼ੰਭੂ ਬਾਰਡਰ ਤੇ ਹਜੇ ਬਹੁਤ ਜ਼ਿਆਦਾ ਇਕੱਠ ਆ, ਜਿੰਨਾ ਕਿ ਦਿੱਲੀ ਅੰਦੋਲਨ ਵੇਲੇ ਇਕੱਠ ਸੀਗਾ ਨਾ ਪਿਛਲੀ ਵਾਰ, ਉਦੋਂ ਦੁੱਗਣਾ ਇਕੱਠ ਇਸ ਵਕਤ ਸ਼ੰਭੂ ਬਾਰਡਰ ਤੇ। ਸਿਰਫ ਥੋੜ੍ਹਾ ਜਿਹਾ ਖਨੌਰੀ ਬਾਰਡਰ ਤੇ ਜਿਹੜਾ ਇਕੱਠ ਘੱਟ ਆ। ਤਾਂ ਜਿਹੜੇ ਜ਼ਿਆਦਾ ਚਾਂਸ ਆਪਾਂ ਜਿੱਥੋਂ ਟੱਪ ਸਕਦੇ ਹਾਂ ਜੀ, ਉਹ ਹੈਗਾ ਖਨੌਰੀ ਬਾਰਡਰ। ਜਿਹੜਾ ਸ਼ੰਭੂ ਬਾਰਡਰ ਆ, ਇੱਥੋਂ ਆਪਾਂ ਯਾਨੀ ਕਿ ਲੜ ਕੇ ਆਪਾਂ ਨੂੰ ਧੱਕੇ ਨਾਲ ਟੱਪਣਾ ਪੈ ਸਕਦਾ। ਤਾਂ ਦੋਸਤੋ, ਕਿਸਾਨ ਬਹੁਤ ਤਗੜੇ ਤਗੜੇ ਟਰੈਕਟਰ ਲਿਆਏ ਆ, ਜੇਸੀਬੀਆਂ ਲਿਆਏ ਨੇ। ਇੱਕ ਕਿਸਾਨ ਦਾ ਘੱਟੋ ਘੱਟ ਵੀ ਦੋ ਜੇਸੀਬੀਆਂ ਉੱਥੋਂ ਲੈ ਕੇ ਆਇਆ, ਮੈਨੂੰ ਲੱਗਦਾ ਕਰੋੜ ਰੁਪਏ ਦਾ ਉਹਦਾ ਸੰਦਾ ਜਿਹੜਾ ਸਿਰਫ ਉਹ ਆਪਦੀ ਕਿਸਾਨੀ ਵਾਸਤੇ ਕੁਰਬਾਨ ਕਰਨ ਨੂੰ ਤਿਆਰ ਹੋਇਆ ਪਿਆ। ਪੁਆਧੀ ਬੋਲਦਾ ਸੀ ਵੀਰ, ਮੈਂ ਉਹਦੇ ਨਾਲ ਗੱਲਬਾਤ ਕੀਤੀ ਆ। ਪਰ ਦੋਸਤੋ, ਇੱਦਾਂ ਫੇਕ ਨਿਊਜ਼ ਦੇਖ ਕੇ ਹੈ ਨਾ ਗੁੰਮਰਾਹ ਕੀਤਾ ਜਾ ਰਿਹਾ, ਕਿਉਂਕਿ ਆਪਾਂ ਨੂੰ ਜਿਹੜੀ ਸੱਚੀ ਗੱਲ ਆ ਦੋਸਤੋ, ਉੱਥੇ ਮੀਡੀਆ ਵੀ ਨਹੀਂ ਦੱਸ ਸਕਦਾ, ਕਿਉਂਕਿ ਉੱਥੇ ਨੈੱਟ ਬਿਲਕੁਲ ਬੰਦ ਆ। ਤੇ ਅਸੀਂ ਵੀਡੀਓ ਪਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਸਾਨੂੰ ਲੋਕਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਤਾਂ ਵਿਊ ਦੀ ਖਾਤਰ ਉੱਥੇ ਗਏ ਜੀ, ਕਿਉਂਕਿ ਸੱਚਾਈ ਅਸੀਂ ਦਿਖਾ ਰਹੇ ਸੀਗੇ, ਕਿਉਂਕਿ ਕਿਸਾਨਾਂ 'ਚ ਜੋਸ਼ ਬਹੁਤ ਆ, ਨੌਜਵਾਨਾਂ 'ਚ ਜੋਸ਼ ਬਹੁਤ ਆ, ਪਰ ਕਿਤੇ ਨਾ ਕਿਤੇ ਉਹਨਾਂ ਦੀ ਜਾਨ ਦੀ ਜਿਹੜੀ ਕਿ ਕਦਰ ਵੀ ਆਪਾਂ ਨੂੰ ਕਰਨੀ ਚਾਹੀਦੀ, ਉਹ ਵੀ ਜ਼ਰੂਰੀ ਆ, ਹੈ ਨਾ। ਜਿਵੇਂ ਕਿ ਹੁਣ ਪਿੱਛੇ ਜੇ ਮੁੰਡਾ ਪੂਰਾ ਹੋਇਆ, ਉਸ 'ਤੇ ਆਪਾਂ ਡਿਟੇਲ 'ਤੇ ਗੱਲ ਕਰਾਂਗੇ। ਪਰ ਜਿਹੜੀ ਆਹ ਵੀਡੀਓ ਆ PB 19 black D, ਦੋਸਤੋ, ਇੱਕ ਤਾਂ ਇਹ ਹਿੰਦੀ ਨਿਊਜ਼ ਚੈਨਲ ਆ ਤੇ ਗਲਤ ਜਾਣਕਾਰੀ ਇਹ ਫੈਲਾ ਰਿਹਾ ਜੀ, ਤੇ ਇਹ ਪੁਰਾਣੀ ਵੀਡੀਓ ਚੱਕ ਕੇ ਇਹਨੇ ਪਾਈ ਆ ਤਾਂ ਜੋ ਕਿਸਾਨ ਗੁੰਮਰਾਹ ਹੋ ਸਕਣ। ਮੈਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦੇਣਾ, ਵੇਖੋ ਜੀ। ਲਓ ਜੀ, ਇਸ ਪੁਰਾਣਾ ਸਮਾਂ ਸੀ ਆ, ਵੇਖੋ, ਪੁਰਾਣੇ ਸਮੇਂ ਦੀ ਗੱਲ ਆ ਇਹ। ਜ਼ਰੂਰ ਇਹਨਾਂ ਨੇ ਸ਼ੰਭੂ ਬਾਰਡਰ ਤੋੜਿਆ ਸੀ, ਪਰ ਜਿਹੜੇ ਐਰਕੀ ਆ ਨਾ, ਐਰਕੀ ਤਾਂ ਦੋਸਤੋ ਇਹਨਾਂ ਦੇ ਹਾਲਾਤ ਜਿਹੜੇ ਕਿ ਤਗੜੇ ਐਂ ਆ ਜੀ, ਜਿਵੇਂ ਕਿ ਆਪਾਂ ਅੱਤਵਾਦੀ ਆ, ਜਿਵੇਂ ਆਪਾਂ ਨੂੰ ਤਾਂ ਖਾਲਿਸਤਾਨੀ ਇਹਨਾਂ ਨੇ ਬਣਾ ਰੱਖਿਆ ਜੀ। ਠੀਕ ਹੈ ਨਾ ਦੋਸਤੋ, ਆਹ ਦੇਖੋ ਜੀ ਤੁਸੀਂ, ਇਹ ਪੁਰਾਣੀ ਤਸਵੀਰ ਆ ਜੀ ਤੇ ਹੁਣ ਵਾਲੀ ਤਸਵੀਰ ਨਹੀਂ। ਜੇਕਰ ਹੁਣ ਵਾਲੀ ਤਸਵੀਰ ਤੁਸੀਂ ਦੇਖੋਗੇ ਤਾਂ ਤੁਸੀਂ ਉੱਥੇ ਗਰਾਊਂਡ ਲੈਵਲ 'ਤੇ ਜਾ ਕੇ ਦੇਖੋਗੇ ਤਾਂ ਬਹੁਤ ਤਗੜੇ ਪ੍ਰਬੰਧ ਸਰਕਾਰ ਨੇ ਇਸ ਵਾਰ ਕੀਤੇ ਆ। ਉਹ ਪ੍ਰਬੰਧ ਕੁਝ ਵੀ ਨਹੀਂ, ਪਰ ਆਪਾਂ ਨੂੰ ਕਿਉਂਕਿ ਨੌਜਵਾਨਾਂ ਦੀ ਜਾਨ ਦੀ ਵੀ ਪਰਵਾਹ ਕਰਨੀ ਪੈਂਦੀ ਹੈ। ਸ਼ਹੀਦੀਆਂ ਤਾਂ ਆਪਾਂ ਨੂੰ ਇਹ ਬਾਰਡਰ ਪਾਰ ਕਰਨ ਵਾਸਤੇ ਦੇਣੀਆਂ ਪੈਣਗੀਆਂ, ਪਰ ਉਹ ਕਿੰਨੀ ਕੁ ਜਾਇਜ਼ ਗੱਲ ਆ, ਉਹ ਕਿਵੇਂ ਉਹ ਵੱਡੇ ਲੀਡਰ ਫੈਸਲਾ ਲੈਣਗੇ। ਬਾਕੀ ਜੀ ਇਹ ਵੀਡੀਓ ਬਿਲਕੁਲ ਫੇਕ ਆ।